ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਇੰਪੋਰਟੈਂਟ ਹੈ। ਗੱਲ ਕਰਨੀ ਹੈ ਕਿ ਕੈਨੇਡਾ ਦੇ ਵੱਲੋਂ ਦੋ ਵੱਡੀਆਂ ਅਪਡੇਟ ਆਈਆਂ ਨੇ। ਇੱਕ ਅਪਡੇਟ ਉਹਨਾਂ ਵਾਸਤੇ ਜਿਨ੍ਹਾਂ ਨੇ ਕੈਨੇਡਾ ਦੇ ਲਈ ਟਰੈਵਲ ਕਰਨਾ ਹੈ, ਦੂਜੀ ਅਪਡੇਟ ਕੈਨੇਡੀਅਨਸ ਵਾਸਤੇ ਜਾਂ ਫਿਰ ਕੈਨੇਡਾ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਰਹਿ ਰਹੇ ਨੇ, ਫੋਰਨ ਵਰਕਰ ਰਹਿ ਰਹੇ ਨੇ ਜਾਂ ਪੀਆਰ ਦੇ ਉੱਤੇ ਰਹਿ ਰਹੇ ਨੇ, ਉਹਨਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਹੈ। ਸੋ ਦੋਵੇਂ ਟੌਪਿਕ ਜਿਹੜੇ ਉਹ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਟਿਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਦੋ ਟੌਪਿਕ ਹੈ, ਦੋਵੇਂ ਤੁਹਾਨੂੰ ਦੱਸ ਦਿੰਨਾ। ਪਹਿਲਾਂ ਪਹਿਲਾ ਟੌਪਿਕ ਇਹ ਹੈ ਕਿ ਬੈਂਕ ਆਫ ਕੈਨੇਡਾ ਨੇ ਇੱਕ ਵੱਡਾ ਚੇਂਜ ਕੀਤਾ, ਜਿਸ ਦੇ ਨਾਲ ਮਹਿੰਗਾਈ ਜਿਹੜੀ ਹੈ ਕੈਨੇਡਾ ਦੇ ਵਿੱਚ ਘਟਣ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮਹਿੰਗਾਈ ਦਰ ਨੂੰ ਘੱਟ ਕਰਨ ਦੇ ਨਾਲ ਕੈਨੇਡਾ ਦੇ ਵਿੱਚ ਸਭ ਤੋਂ ਜ਼ਿਆਦਾ ਬੈਨੀਫਿਟ ਜੇਕਰ ਹੋਏਗਾ ਤਾਂ ਇੰਟਰਨੈਸ਼ਨਲ ਸਟੂਡੈਂਟ ਨੂੰ ਹੋਏਗਾ, ਜਿਹੜੇ ਕੈਨੇਡਾ ਦੇ ਵਿੱਚ ਆਪਣੀ ਫੀਸ ਵੀ ਕੱਢਣੀ ਹੁੰਦੀ ਹੈ, ਨਾਲ ਦੀ ਨਾਲ ਹੀ ਆਪਣੇ ਡੇਲੀ ਰੂਟੀਨ ਦੇ ਖਰਚੇ ਜਿਹੜੇ ਆ ਉਹਨਾਂ ਨੂੰ ਵੀ ਮੈਨੇਜ ਕਰਨਾ ਹੁੰਦਾ ਹੈ, ਨਾਲ ਨਾਲ ਪੜ੍ਹਾਈ ਵੀ ਜਿਹੜੀ ਹੈ ਉਹ ਕਰਨੀ ਹੁੰਦੀ ਹੈ। ਸੋ ਉਹਨਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਬੈਨੀਫਿਟ ਮਿਲੇਗਾ। ਉਸ ਤੋਂ ਇਲਾਵਾ ਦੂਜਾ ਟੌਪਿਕ ਹੈ ਏਅਰ ਕੈਨੇਡਾ ਨਾਲ ਜੁੜਿਆ ਹੋਇਆ। ਏਅਰ ਕੈਨੇਡਾ ਨੇ ਦਰਅਸਲ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਭਈ ਜਿਹੜੇ ਬੇਸਿਕ ਫੇਅਰ ਦੇ ਉੱਤੇ ਟਰੈਵਲ ਕਰਦੇ ਨੇ, ਉਹਨਾਂ ਦੇ ਉੱਤੇ ਕੈਰੀ ਬੈਗ ਦੇ ਉੱਤੇ ਜਿਹੜਾ ਜਿਹੜਾ ਉਹਨਾਂ ਦਾ ਕੈਰੀ ਔਨ ਬੈਗ ਹੋਏਗਾ, ਉਹਦੇ ਉੱਤੇ ਪੈਂਤੀ ਡਾਲਰ ਤੱਕ ਵਾਧੂ ਫੀਸ ਵਸੂਲੀ ਜਾ ਸਕਦੀ ਹੈ ਤੇ ਸੀਟ ਬਦਲਣ ਦੇ ਉੱਤੇ ਵੀ ਵਾਧੂ ਚਾਰਜ ਵਸੂਲਿਆ ਜਾ ਸਕਦਾ ਹੈ। ਉਸ ਤੋਂ ਬਾਅਦ ਕੀ ਸੀਗਾ ਕਿ ਐਮਪੀਜ਼ ਨੇ ਇੱਕ ਬੈਠਕ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜਿਹੜੇ ਏਅਰ ਕੈਨੇਡਾ ਦੇ ਮੰਤਰੀ ਨੇ ਉਹਨਾਂ ਨੂੰ ਬੁਲਾਇਆ ਤੇ ਉੱਥੇ ਚੰਗੀ ਉਹਨਾਂ ਦੀ ਖਾਤਰਦਾਰੀ ਕੀਤੀ। ਉਸ ਤੋਂ ਬਾਅਦ ਹੁਣ ਕਿਆਸ ਇਹ ਲਗਾਏ ਜਾ ਰਹੇ ਨੇ ਕਿ ਜਿਹੜਾ ਏਅਰ ਕੈਨੇਡਾ ਇਹ ਨਵੀਂ ਨਵਾਂ ਰੂਲ ਲੈ ਕੇ ਆ ਰਿਹਾ ਸੀਗਾ, ਇਹ ਨਵੀਂ ਪਾਲਿਸੀ ਲੈ ਕੇ ਆਇਆ ਸੀਗਾ, ਉਸ ਨੂੰ ਰਿਵਾਈਜ਼ ਕਰਨ ਬਾਰੇ ਜਾਂ ਉਹਨੂੰ ਰੀਥਿੰਕ ਜ਼ਰੂਰ ਕਰੇਗਾ। ਸੋ ਪਹਿਲਾਂ ਆਪਾਂ ਇਹੀ ਹੁਣ ਅੱਧਾ ਤੇ ਆਪਾਂ ਬੋਲ ਹੀ ਦਿੱਤਾ ਜਾਂ ਗੱਲ ਕਰ ਹੀ ਲਈ ਹੈ ਏਅਰ ਕੈਨੇਡਾ ਬਾਰੇ। ਹੁਣ ਏਅਰ ਕੈਨੇਡਾ ਬਾਰੇ ਹੀ ਆਪਾਂ ਪਹਿਲਾਂ ਪੂਰੀ ਗੱਲ ਕਰ ਲੈਂਦੇ ਹਾਂ। ਦਰਅਸਲ ਇਹਦਾ ਫਾਇਦਾ ਜਿਹੜਾ ਖਾਸ ਕਰਕੇ ਜਿਹੜੇ ਕੈਨੇਡਾ ਟਰੈਵਲ ਕਰਨ ਜਾ ਰਹੇ ਨੇ ਜਾਂ ਫਿਰ ਜਿਹੜੇ ਕੈਨੇਡਾ ਦੇ ਵਿੱਚ ਏਅਰ ਕੈਨੇਡਾ ਦਾ ਇਸਤੇਮਾਲ ਜਿਨ੍ਹਾਂ ਨੇ ਵੀ ਜਿਹੜੇ ਵੀ ਕਰਦੇ ਨੇ, ਉਹਨਾਂ ਵਾਸਤੇ ਚੰਗੀ ਖਬਰ ਇਹ ਹੈ ਕਿ ਏਅਰ ਕੈਨੇਡਾ ਨੇ ਜੋ ਇੱਕ ਸਟੈਪ ਲਿਆ ਕਿ ਜਿਹੜੇ ਉਹਨਾਂ ਦੇ ਬੇਸਿਕ ਫੇਅਰ ਦੇ ਉੱਤੇ, ਬੇਸਿਕ ਫੇਅਰ ਦੇ ਉੱਤੇ ਧਿਆਨ ਰੱਖਿਓ, ਬੇਸਿਕ ਫੇਅਰ ਦੇ ਉੱਤੇ ਜਿਹੜੇ ਟਰੈਵਲ ਕਰਦੇ ਨੇ, ਉਹ ਜੇਕਰ ਕਹਿ ਸਕਦੇ ਕੈਰੀ ਬੈਗ ਲੈ ਕੇ ਜਾਂਦੇ ਨੇ ਤੇ ਕੈਰੀ ਔਨ ਬੈਗ ਤੇ ਉਹਨਾਂ ਤੋਂ ਵਾਧੂ ਫੀਸ ਵਸੂਲੀ ਜਾਵੇਗੀ। ਉਹਦੇ ਵਿੱਚ ਇਹ ਕਿਹਾ ਗਿਆ ਕਿ ਪੈਂਤੀ ਡਾਲਰ ਤੱਕ ਵਾਧੂ ਪੈਸੇ ਜਿਹੜੇ ਆ ਉਹ ਵਸੂਲੇ ਜਾ ਸਕਦੇ ਆ ਤੇ ਸੀਟ ਬਦਲਣ ਦੇ ਉੱਤੇ ਵੀ ਕਹਿ ਸਕਦੇ ਆ ਕਿ ਵਾਧੂ ਚਾਰਜ ਕੀਤਾ ਜਾਵੇਗਾ। ਜਿਵੇਂ ਨੋਟੀਫਿਕੇਸ਼ਨ ਹੋਇਆ, ਉਸ ਤੋਂ ਬਾਅਦ ਏਅਰ ਕੈਨੇਡਾ ਦੇ ਜਿਹੜੇ ਸੀਈਓ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਇੱਕ ਮੀਟਿੰਗ ਦੇ ਵਿੱਚ ਸੱਦਾ ਦਿੱਤਾ ਗਿਆ ਤੇ ਉਹ ਮੀਟਿੰਗ ਸੀਗੀ ਕੈਨੇਡਾ ਦੇ ਐਮਪੀਜ਼ ਦੀ। ਕੈਨੇਡਾ ਦੇ ਐਮਪੀਜ਼ ਨੇ ਬੈਠਕ ਦੇ ਵਿੱਚ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਚੰਗਾ ਜਲੀਲ ਕੀਤਾ, ਉੱਥੇ ਉਹਨਾਂ ਦੀ ਚੰਗੀ ਕਲਾਸ ਲਗਾਈ ਗਈ। ਤੁਹਾਨੂੰ ਦੱਸ ਦਿੰਨੇ ਆ ਕਿ ਇਸ ਕਲਾਸ ਤੋਂ ਬਾਅਦ ਹੁਣ ਏਅਰ ਕੈਨੇਡਾ ਜਿਹੜਾ ਉਹ ਆਪਣੇ ਜਿਹੜੇ ਬੇਸਿਕ ਫੇਅਰ ਦੇ ਉੱਤੇ ਜਿਹੜੀਆਂ ਚੀਜ਼ਾਂ ਵਧਾਉਣ ਬਾਰੇ ਡਿਸਕਸ ਕਰ ਰਿਹਾ ਸੀਗਾ, ਉਸ ਤੋਂ ਹੁਣ ਉਹ ਯੂ ਟਰਨ ਲੈ ਸਕਦਾ ਹੈ।
ਹੁਣ ਬੈਂਕ ਆਫ ਕੈਨੇਡਾ ਦੀ ਗੱਲ ਕਰ ਲੈਂਦੇ ਆ। ਬੈਂਕ ਆਫ ਕੈਨੇਡਾ ਨੇ ਦਰਅਸਲ ਤਿੰਨ ਪੁਆਇੰਟ ਪੱਚੀ ਫੀਸਦੀ ਆਪਣੀ ਜਿਹੜੀ ਪਾਲਿਸੀ ਰੇਟ ਹੈ ਉਸ ਦੇ ਵਿੱਚ ਕੱਟ ਕੀਤਾ ਹੈ ਤੇ ਇਹ ਕੱਟ ਜਿਹੜਾ ਹੈ ਉਹਦਾ ਇੱਕ ਜ਼ਿਆਦਾ ਫਾਇਦਾ ਕਹਿ ਸਕਦੇ ਆ ਕਿ ਉਹਦਾ ਜਿਹੜਾ ਬੈਨੀਫਿਟ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਖਾਸ ਕਰਕੇ ਬੁੱਧਵਾਰ ਨੂੰ ਇਹ ਫੈਸਲਾ ਲਿਆ ਗਿਆ ਬੈਂਕ ਆਫ ਕੈਨੇਡਾ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਤਿੰਨ ਪੁਆਇੰਟ ਪੱਚੀ ਫੀਸਦੀ ਜਿਹੜਾ ਹੈ ਉਹ ਕਟੌਤੀ ਕੀਤੀ ਤੇ ਹੁਣ ਸ਼ਨੀਵਾਰ ਤੋਂ, ਲੰਘੇ ਸ਼ਨੀਵਾਰ ਤੋਂ ਇਹ ਨਵੀਆਂ ਕੀਮਤਾਂ ਜਿਹੜੀਆਂ ਨੇ ਉਹ ਲਾਗੂ ਹੋ ਗਈਆਂ ਨੇ ਤੇ ਇਸ ਦੇ ਨਾਲ ਮਹਿੰਗਾਈ ਦਾ ਥੋੜਾ ਜਿਹਾ ਅਸਰ ਕੈਨੇਡਾ ਦੇ ਵਿੱਚ ਪਵੇਗਾ। ਪਹਿਲੀ ਵਾਰ ਨਹੀਂ ਹੈਗਾ ਜਦੋਂ ਇਹ ਜਿਹੜੇ ਕਹਿ ਸਕਦੇ ਆ ਕਿ ਇਹ ਪਾਲਿਸੀ ਉਹਨੂੰ ਰਿਵਾਈਜ਼ ਕੀਤਾ ਗਿਆ। ਇਸ ਤੋਂ ਪਹਿਲਾਂ ਪਿਛਲੇ ਬੁੱਧਵਾਰ ਜਿਹੜਾ ਉਦੋਂ ਵੀ ਕੱਟ ਕੀਤਾ ਗਿਆ ਸੀਗਾ ਤੇ ਹੁਣ ਦੁਬਾਰਾ ਕਹਿ ਸਕਦੇ ਆ ਕਿ ਪੰਜਾਹ ਆਧਾਰ ਪੁਆਇੰਟਸ ਦੀ ਜਿਹੜੀ ਹੈ ਉਹ ਕਟੌਤੀ ਕੀਤੀ ਗਈ ਹੈ। ਤਿੰਨ ਪੁਆਇੰਟ ਪੱਚੀ ਫੀਸਦੀ ਇਸ ਪਾਲਿਸੀ ਦੇ ਵਿੱਚ ਕੱਟ ਕੀਤਾ ਗਿਆ ਹੈ ਤੇ ਇਸ ਕੱਟ ਦੇ ਨਾਲ ਖਾਸ ਕਰਕੇ ਕੈਨੇਡੀਅਨਸ ਨੂੰ ਕੈਨੇਡੀਅਨਸ ਨੂੰ ਤੇ ਜਿਹੜਾ ਫਾਇਦਾ ਹੋਣਾ ਹੋਣਾ ਹੀ ਹੈ, ਖਾਸ ਕਰਕੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਗਏ ਆ, ਜਿਨ੍ਹਾਂ ਨੂੰ ਆਪਣੀਆਂ ਫੀਸਾਂ ਵੀ ਕੱਢਣੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਉੱਥੇ ਡੇਲੀ ਰੂਟੀਨ ਦੇ ਆਪਣੇ ਖਰਚੇ ਜਿਹੜੇ ਉਹਨਾਂ ਨੂੰ ਮੈਨੇਜ ਕਰਨਾ ਹੁੰਦਾ ਹੈ, ਸੋ ਉਹਨਾਂ ਵਾਸਤੇ ਇਹ ਇੱਕ ਚੰਗੀ ਗੱਲ ਹੈ। ਇਸ ਦੇ ਨਾਲ ਮਹਿੰਗਾਈ ਦੇ ਉੱਤੇ ਥੋੜੀ ਜਿਹੀ ਲਗਾਮ ਲੱਗੇਗੀ ਤੇ ਕੈਨੇਡਾ ਦੇ ਵਿੱਚ ਜਿਹੜਾ ਜੀਣਾ ਹੈ ਉਹ ਥੋੜਾ ਸੌਖਾ ਹੋ ਪਾਵੇਗਾ, ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਹੈ ਉਹ ਥੋੜੀ ਪਟਰੀ ਤੇ ਜ਼ਰੂਰ ਆ ਜਾਵੇਗੀ। ਸੋ ਕੋਈ ਵੀ ਕੰਟਰੀ ਹੈ ਜਦੋਂ ਆਪਣੀ ਮੋਨਿਟਰੀ ਪਾਲਿਸੀ ਦੇ ਵਿੱਚ ਜਾਂ ਇਸ ਤਰੀਕੇ ਦੀਆਂ ਪਾਲਿਸੀਜ਼ ਦੇ ਵਿੱਚ ਚੇਂਜਸ ਕਰਦੀ ਹੈ ਤਾਂ ਉਹਦਾ ਅਸਰ ਜਿਹੜਾ ਉਹ ਇੰਟਾਇਰ ਦੇਖਣ ਨੂੰ ਮਿਲਦਾ ਹੈ, ਪੂਰੇ ਦੇਸ਼ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸੋ ਜਿਹੜੇ ਵੀ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਉਹਨਾਂ ਵਾਸਤੇ ਇੱਕ ਚੰਗੀ ਖਬਰ ਹੈ। ਸੋ ਏਅਰ ਕੈਨੇਡਾ ਨਾਲ ਜੁੜੀ ਹੋਈ ਤੇ ਇੱਕ ਇਹਨਾਂ ਦੀ ਕੈਨੇਡਾ ਦੀ ਜਿਹੜੀ ਬੈਂਕ ਆਫ ਕੈਨੇਡਾ ਦੇ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ, ਇਸ ਦੋਵੇਂ ਇਹ ਦੋਨੀਆਂ ਦੋਵੇਂ ਅਪਡੇਟ ਜਿਹੜੀਆਂ ਨੇ ਉਹ ਬਹੁਤ ਇੰਪੋਰਟੈਂਟ ਸੀਗੀਆਂ ਤੁਹਾਡੇ ਤੱਕ ਪਹੁੰਚਾਉਣਾ, ਕਿਉਂਕਿ ਸ਼ਨੀਵਾਰ ਤੋਂ ਇਹ ਫੈਸਲਾ ਜਿਹੜਾ ਉਹ ਲਾਗੂ ਹੋ ਗਿਆ। ਜਸਟਿਨ ਟਰੂਡੋ ਨੇ ਜੀਐਸਟੀ ਤੇ ਐਚਐਸਟੀ ਦੇ ਵਿੱਚ ਜਿਹੜਾ ਉਹ ਬਦਲਾਅ ਕੀਤਾ, ਜਿਸ ਦੇ ਚੱਲਦੇ ਇਹ ਜਿਹੜੀ ਪਾਲਿਸੀ ਦੇ ਵਿੱਚ ਕੱਟ ਕੀਤਾ ਗਿਆ ਹੈ, ਤਿੰਨ ਪੁਆਇੰਟ ਪੱਚੀ ਫੀਸਦੀ ਦਾ ਜਿਹੜਾ ਕਹਿ ਸਕਦੇ ਹਾਂ ਕਿ ਕਮੀ ਕੀਤੀ ਗਈ ਹੈ, ਇਹਦੇ ਨਾਲ ਜ਼ਰੂਰ ਰਾਹਤ ਮਿਲੇਗੀ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।